ਚੋਰਾਂ ਵੱਲੋਂ ਇਕੱਲਾ ਫਗਵਾੜਾ ਦੇ ਸੇਵਾ ਕੇਂਦਰ ਨੂੰ ਨਿਸ਼ਾਨਾ ਨਹੀਂ ਬਣਾਇਆ ਗਿਆ, ਸਗੋਂ ਗੁਰਾਇਆਂ ਦੀ ਦਾਣਾ ਮੰਡੀ ਵਿਖੇ ਸਥਿਤ ਸੇਵਾ ਕੇਂਦਰ ਨੂੰ ਵੀ ਨਿਸ਼ਾਨਾ ਬਣਾ ਕੇ ਕੀਮਤੀ ਸਮਾਨ ਚੋਰੀ ਕੀਤਾ ਗਿਆ ਹੈ। ਇਸ ਸੰਬੰਧੀ ਗੱਲਬਾਤ ਕਰਦਿਆਂ ਸੇਵਾ ਕੇਂਦਰ ਦੇ ਇੰਚਾਰਜ ਤਰਨਪ੍ਰੀਤ ਸਿੰਘ ਨੇ ਦੱਸਿਆ ਕਿ ਰਾਤ ਚੋਰਾਂ ਨੇ ਸੇਵਾ ਕੇਂਦਰ ਦਾ ਤਾਲਾ ਤੋੜ ਕੇ ਅੰਦਰੋਂ ਇਹ ਸੋਲਾਂ ਯੂਪੀਐਸ ਦੀਆਂ ਬੈਟਰੀਆਂ, ਜਨਰੇਟਰ ਦੀ ਬੈਟਰੀ ਅਤੇ ਸੀਸੀਟੀਵੀ ਦਾ ਡੀਵੀਆਰ ਚੋਰੀ ਕਰ ਲਿਆ। ਜ਼ਿਕਰਯੋਗ ਹੈ ਕਿ ਇਸ ਤੋਂ ਪਹਿਲਾਂ ਚੋਰ ਨੂਰਮਹਿਲ, ਜੰਡਿਆਲਾ, ਨਕੋਦਰ, ਜਮਸ਼ੇਰ ਵਿਖੇ ਵੀ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਚੁੱਕੇ ਨੇ। ਸੇਵਾ ਕੇਂਦਰ ਦੇ ਸਟਾਫ ਵੱਲੋਂ ਇਸ ਘਟਨਾ ਸੰਬੰਧੀ ਪੁਲਿਸ ਨੂੰ ਵੀ ਸੂਚਿਤ ਕਰ ਦਿੱਤਾ ਗਿਆ ਹੈ, ਜਿਸ ਤੋਂ ਬਾਅਦ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਸਥਿਤੀ ਦਾ ਜਾਇਜ਼ਾ ਲਿਆ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ। ਇੱਥੇ ਦੱਸ ਦਈਏ ਕਿ ਚੋਰਾਂ ਵੱਲੋਂ ਪੰਜਾਬ ਦੇ ਸਾਰੇ ਹੀ ਸੇਵਾ ਕੇਂਦਰਾਂ ਨੂੰ ਨਿਸ਼ਾਨੇ ਤੇ ਰੱਖਿਆ ਹੋਇਆ ਹੈ, ਪਰ ਪੁਲਿਸ ਪ੍ਰਸ਼ਾਸਨ ਅਤੇ ਸੇਵਾ ਕੇਂਦਰ ਦੇ ਇੰਚਾਰਜ ਇਸ ਮਾਮਲੇ ਨੂੰ ਗੰਭੀਰਤਾ ਨਾਲ ਨਹੀਂ ਲੈ ਰਹੇ।
ਮੈਂ ਤਰਨਜੀਤ ਸਿੰਘ ਜੀ, ਸੀਨੀਅਰ ਆਪਰੇਟਰ, ਬੜਾ ਪਿੰਡ ਰੋਡ ਗਰਾਇਆ। ਅਤੇ ਸਵੇਰੇ ਜਦੋਂ ਇੱਥੇ ਸਾਡੇ ਗਾਰਡ ਸਾਹਿਬ ਆਏ ਆ, ਜਦੋਂ ਅੰਦਰ ਆਏ ਆ ਤਾਂ ਪਹਿਲਾਂ ਤਾਂ ਬਾਹਰ ਦਰਵਾਜ਼ਾ ਟੁੱਟਾ ਹੋਇਆ ਸੀਗਾ, ਉਹਨਾਂ ਨੇ ਇੱਕ ਲੋਕ ਵੀ ਤੋੜ ਕੇ ਗਏ ਸੀ। ਅਤੇ ਅੰਦਰ ਜਦੋਂ ਆਏ ਤਾਂ ਸੋਲਾਂ ਬੈਟਰੀਆਂ ਅਤੇ ਇੱਕ ਆਹ ਜਨਰੇਟਰ ਦੀ ਬੈਟਰੀ ਉਹ ਚੋਰੀ ਹੋਈ ਸੀ ਅਤੇ ਇੱਕ ਐਨ ਵੀ ਆਰ ਜਿਹੜਾ ਕੈਮਰੇ ਵਾਲਾ ਉਹ ਚੋਰੀ ਕਰਕੇ ਚੋਰ ਲੈ ਗਏ ਆ। ਅਤੇ ਅਤੇ ਹੁਣ ਦਰਖਾਸਤ ਲਿਖਾ ਦਿੱਤੀ ਹੈ ਅਤੇ ਬਣਦੀ ਕਾਰਵਾਈ ਕੀਤੀ ਹੈ।
ਕਿੰਨਾ ਨੁਕਸਾਨ ਆਇਆ?
ਇਹ ਸੋਲਾਂ ਬੈਟਰੀਆਂ, ਇੱਕ ਆ ਸੋਲਾਂ ਜਿਹੜੀਆਂ ਦੂਜੇ ਦੀਆਂ ਯੂ ਪੀ ਐਸ ਦੀਆਂ ਬੈਟਰੀਆਂ ਅਤੇ ਇੱਕ ਜਨਰੇਟਰ ਦੀ ਹੈ।
ਕੀਮਤ ਕੀਮਤ ਕਿੰਨੀ ਕੁ?
ਹਾਂਜੀ, ਕੀਮਤ ਇਹ ਇੱਕ ਡੀ ਵੀ ਆਰ ਲੈ ਗਏ।
ਡੀ ਵੀ ਆਰ ਵਗੈਰਾ ਵੀ ਲਗਾਏ ਕੋਈ? ਹੂੰ, ਬਾਕੀ ਹੋਰ ਵੀ ਫੁੱਲਾਂ ਫਰਾਲੀ ਵਗੈਰਾ ਕੋਈ ਕਿਤੇ?
ਫੁੱਲ ਉਹ ਆਪਣੇ ਡਰੋ ਡਰੋ ਫੋਲ ਕੇ ਗਏ ਆ ਅਤੇ ਹੋਰ ਤਾਂ ਕੁਛ ਨਹੀਂ ਕੀਤਾ।
ਹੂੰ। ਆਪਣੇ ਡਿਸਟ੍ਰਿਕਟ ਦੀ ਗੱਲ ਕਰੀਏ, ਕਿੰਨੇ ਕੁ ਸੇਵਾ ਕੇਂਦਰਾਂ 'ਚ ਹੁਣ ਤੱਕ ਚੋਰੀ ਹੋਏ, ਜਿਵੇਂ ਹੁਣ ਨਕ- ਨੂਰਮਹਿਲ ਨਕੋਦਰ ਵੀ ਹੋਈ ਹੈ?
ਹਾਂਜੀ, ਮਤਲਬ ਘੱਟ ਨਕੋਦਰ ਵੀ ਹੋਈ ਆ, ਆਪਣੇ ਨੂਰਮਹਿਲ ਵੀ ਹੋਈ, ਜੰ ਜੰਡਿਆਲੇ ਜੰਡਿਆਲੇ ਹੋਈ ਆ, ਹੋਰ ਕਿਤੇ ਆਪਣੇ ਜਮਸ਼ੇਰ ਵੀ ਹੋਈ ਹੈ।
ਹੂੰ।
ਬਾਕੀ ਪੰਜ ਕੁ ਸੇਵਾ ਕੇਂਦਰ ਜਲੰਧਰ ਦੇ ਵੀ ਹੋਣੇ, ਘੱਟੋ ਘੱਟ ਬਾਰਾਂ ਕੁ ਤਾਂ ਹੈਗੇ ਹੀ।
ਹੁਣ ਇਹਨੂੰ ਸਾਰਾ ਪ੍ਰੋਸੈਸ ਦੁਬਾਰਾ ਅ, ਸ਼ੁਰੂ ਹੋਣ ਦੇ ਵਿੱਚ ਕਿੰਨਾ ਕੁ ਟਾਈਮ ਲੱਗ ਜਾਂਦਾ ਹੁੰਦਾ ਤੁਹਾਡਾ? ਹੁਣ ਸੀਨੀਅਰ ਆਊਗੇ ਫਿਰ?
ਉਹ ਸੀਨੀਅਰ ਸਾਹਿਬ ਨੇ ਦੋ ਚਾਰ ਦਿਨ ਤੱਕ ਚੱਲ ਪੈਣਾ।
ਹੂੰ, ਉਹਨਾਂ ਦੇ ਹੁਣ ਕੰਮ ਫਿਰ ਇੱਥੇ ਬੰਦ ਰਹੂਗਾ?
ਹਾਂਜੀ ਹਾਂਜੀ,
ਕੰਮ ਬੰਦ ਰਹੂਗਾ ਫਿਰ ਇੱਥੇ?
ਕੰਮ ਹੁਣ ਜਦੋਂ ਬੈਟਰੀਆਂ ਆਈਆਂ ਤਾਂ ਕੰਮ ਚੱਲ ਪੈਣਾ ਅਤੇ ਨਾਲ ਐਨ ਵੀ ਆਰ ਆਊਗਾ ਫਿਰ ਹੀ ਚੱਲੂਗਾ।
ਇਹਦਾ ਫਿਰ ਡੀ ਵੀ ਆਰ ਲਿਆ ਜਾਣ ਤੋਂ ਬਾਅਦ ਔਨਲਾਈਨ ਚੱਲਦੇ ਇਹ ਕੈਮਰੇ ਜਾਂ ਕਿੱਦਾਂ?
ਇਹ ਔਨਲਾਈਨ ਚੱਲਦਾ ਹੁਣ, ਉਹ ਐਨ ਵੀ ਆਰ ਕੱਢ ਕੇ ਲੈ ਗਏ ਆ, ਫਿਰ ਰਿਕਾਰਡਿੰਗ ਦਾ ਹੁਣ ਦੇਖਣਾ ਪੈਣਾ।
ਹੂੰ।
ਨਹੀਂ ਰਿਕਾਰਡਿੰਗ ਹੁਣ ਬਾਹਰ ਜੇ ਕੋਈ ਕੈਮਰਾ ਲੱਗਾ ਹੋਇਆ ਤਾਂ ਫਿਰ ਹੀ ਪਤਾ ਲੱਗਣਾ।
ਰਾਤ ਨੂੰ ਗਾਰਡ ਨਹੀਂ ਹੁੰਦਾ ਇੱਥੇ?
ਰਾਤ ਨੂੰ ਨਹੀਂ ਗਾਰਡ ਹੁੰਦਾ ਇੱਥੇ ਕੋਈ।
ਅੱਜ ਸੁਵਿਧਾ ਸੈਂਟਰ ਗਰਾਈ ਆਏ ਜੀ, ਦਾ- ਦਾਣਾ ਮੰਡੀ 'ਚ। ਉੱਥੇ ਆਏ ਕੰਮ ਕਰਾਉਣ ਆਏ ਸੀ, ਆਧਾਰ ਕਾਰਡ ਬਣਾਉਣ, ਤੇ ਉੱਥੇ ਕਹਿੰਦੇ ਤਾਲੇ ਤੋੜੇ ਹੋਏ, ਤਾਂ ਹੁਣ ਅਸੀਂ ਮੁੜ ਚੱਲੇ ਆ।
ਹੂੰ। ਹੂੰ।
ਅੱਗੇ ਨੈਕਸਟ ਵਨ ਹੁਣ ਹੋਰ ਦੇਖਦੇ ਆ ਜਾ ਕੇ ਝਰਾੜੀ ਜਾਂ।
ਨਹੀਂ, ਪਰੇਸ਼ਾਨ ਤਾਂ ਹੋਏ ਤੁਸੀਂ ਵੀ ਅੱਜ?
ਪਰੇਸ਼ਾਨ ਹਾਂਜੀ ਬਹੁਤ ਹੋਏ ਆ ਪਰੇਸ਼ਾਨ ਤਾਂ ਸਾਡੇ ਕੱਲ੍ਹ ਦੇ ਪਾ ਲੱਗੇ ਹੋਏ ਆ।
ਹੂੰ।
ਕੱਲ੍ਹ ਫਗਵਾੜੇ ਵੀ ਦੋ ਗੇੜੇ ਮਾਰੇ, ਉੱਥੇ ਤਾਂ ਚਲੋ ਰ- ਰਸ਼ ਸੀਗਾ, ਤੇ ਅੱਜ ਹੁਣ ਅਸੀਂ ਕਿਹਾ ਚੱਲ ਇੱਥੇ ਸ਼ਾਇਦ ਹੋਊਗਾ।
ਹੂੰ। ਹੂੰ।
ਠੀਕ ਹੈ ਜੀ, ਮਿਹਰਬਾਨੀ, thank you.